ਜਿਹੜੇ ਮੇਰੇ ਭੈਣ ਭਰਾ Appointment ਬੁੱਕ ਕਰ ਰਹੇ ਨੇ, ਜਿਨ੍ਹਾਂ ਨੂੰ Appointment ਨਹੀਂ ਮਿਲ ਰਹੀ ਹੈਗੀ, ਮੈਂ ਕੁਦਰਤੀ ਲੈਪਟਾਪ ਤੇ ਬੈਠਾ, ਮੈਨੂੰ ਇੱਥੇ Appointment ਸ਼ੋ ਹੋ ਰਹੀ ਹੈ ਲੈਂਗੁਏਜ ਵਾਲੇ ਵੀਜ਼ੇ ਦੀ। ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, ਸ਼ੇਅਰ ਵੀ ਕਰ ਦਿਓ, ਆਪਣੇ YouTube channel ਨੂੰ ਵੀ ਸਬਸਕ੍ਰਾਈਬ ਕਰ ਲਓ Explore German ਅੱਠ ਅੱਠ ਨੂੰ। ਤੁਹਾਡੇ ਵਾਸਤੇ ਤਾਂ ਆਪਾਂ ਇਨਫੋਰਮੇਸ਼ਨ ਵਾਲੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਉਨੱਤੀ ਅਕਤੂਬਰ ਦੀ Appointment ਖਾਲੀ ਪਈ ਆ, ਚੈੱਕ ਕਰੋ। ਲਓ ਜੀ, ਮੈਂ ਆਪਣੇ ਵਾਸਤੇ ਇਹਦੇ ਤੇ ਕੋਈ ਅਪਾਇੰਟਮੈਂਟਾਂ ਬੁੱਕ ਕਰ ਰਿਹਾ ਸੀ, ਦੋ ਕੀਤੀਆਂ ਵੀ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ, ਕੋਈ ਗੱਲ ਨਹੀਂ ਹੈਗੀ। ਆਲਾ ਕਹਿੰਦਾ ਕਹਿੰਦੇ ਉਦਾਂ ਵੀਡੀਓ ਬਣਾਉਣ ਦੇ ਮਾਰੇ ਕਹਿੰਦੇ ਨੇ। ਕਈ ਹੁਣ ਸਟੂਡੈਂਟ ਹੁੰਦੇ ਨੇ ਜਿਹੜੇ ਕਹਿੰਦੇ ਨੇ ਸਾਨੂੰ Appointment ਨਹੀਂ ਮਿਲ ਰਹੀ। ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਨੇ ਸਾਨੂੰ ਵਰਕ ਪਰਮਿਟ ਦੀ Appointment ਨਹੀਂ ਮਿਲ ਰਹੀ। ਕਾਹੇ ਨਾ ਕਾਹੇ ਤੁਸੀਂ ਕਹਿੰਦੇ ਰਹਿੰਦੇ ਹੋ। ਉਹ ਤੁਸੀਂ ਪਤਾ ਕਿਹੜੇ ਲੋਕ ਨੇ ਉਹਦੇ 'ਚ? ਜ਼ਿਆਦਾਤਰ ਉਹ ਲੋਕ ਨੇ ਜਿਹੜੇ ਏਜੰਟਾਂ ਤੇ ਨਿਰਭਰ ਨੇ ਜਾਂ ਜਿਹੜਾ ਆਪਦਾ ਕੰਮ ਆਪ ਤੋਂ ਨਹੀਂ ਕਰਦੇ, ਬਾਰ-ਬਾਰ ਖੋਲ੍ਹ ਕੇ ਚੀਜ਼ਾਂ ਨਹੀਂ ਦੇਖਦੇ ਹੈਗੇ। ਆਹ ਦੇਖੋ ਜੀ, ਨਵੀਂ ਦਿੱਲੀ ਦੀ ਹੁਣ ਇਹ ਮੈਂ ਅੰਬੈਸੀ ਭਰੀ ਹੋਈ ਆ Germany. ਹੁਣ ਸਾਡੇ ਲੋਕਾਂ ਨੂੰ ਇੱਕ ਐਪਲੀਕੇਸ਼ਨ ਸੈਂਟਰ ਤੇ ਅੰਬੈਸੀ ਦਾ ਫਰਕ ਹੀ ਨਹੀਂ ਪਤਾ ਹੈਗਾ। ਜੇ ਤੁਸੀਂ ਐਪਲੀਕੇਸ਼ਨ ਸੈਂਟਰ 'ਚ ਜਾਓਗੇ, ਉਹਦੇ 'ਚ ਕਦੇ ਵੀ ਤੁਹਾਨੂੰ ਆਹ ਵਾਲੀ ਕੈਟਾਗਰੀ ਜਿਹੜੀ ਨਹੀਂ ਮਿਲਦੀ ਹੈਗੀ, ਇਹ ਸਿਰਫ ਅੰਬੈਸੀ ਦੇ ਵਿੱਚ ਹੀ ਮਿਲੂਗੀ। National visa stay more than ninety days student visa, ਇਹ ਲੈਂਗੁਏਜ ਕੋਰਸ ਹੈ, not in connection with studies, ਠੀਕ ਹੈ। ਤੁਹਾਨੂੰ ਕੋਈ ਏਪੀਐਸ ਦੀ ਲੋੜ ਨਹੀਂ, ਕੋਈ ਤੁਹਾਡੀ ਸਟੱਡੀ ਦੇ ਨਾਲ ਇਹਦਾ ਕਨੈਕਸ਼ਨ ਨਹੀਂ ਹੈਗਾ। ਇਹਦੇ ਵਾਸਤੇ ਤੁਹਾਨੂੰ ਜਿਹੜੀ Appointment ਆ, ਦੇਖੋ ਇੱਧਰ ਅੱਖਾਂ ਖੋਲੋ, ਉਨੱਤੀ ਦਸ ਦੋ ਹਜ਼ਾਰ ਪੱਚੀ ਦੀ ਮਿਲ ਰਹੀ ਹੈ। ਅੱਜ ਹੈਗੀ ਆ ਬਾਈ ਅਕਤੂਬਰ ਤੇ ਤੁਹਾਨੂੰ ਉਨੱਤੀ ਦੀ Appointment ਮਿਲਦੀ ਆ। ਜੇ ਕਿਸੇ ਮੇਰੇ ਭੈਣ ਭਰਾ ਨੇ ਲੈਣੀ ਆ ਤਾਂ ਲੈਂਗੁਏਜ ਵਾਲਾ ਕੋਈ ਹੈਗਾ, ਜਾ ਕੇ ਚੱਕ ਲਓ, ਠੀਕ ਹੈ। ਨਿਰਾ ਪੂਰਾ ਏਜੰਟਾਂ ਦੇ ਸਿਰ ਤੇ ਨਾ ਰਿਹਾ ਕਰੋ, ਐਵੇਂ ਫਿਰ ਛਿੱਤਰ ਖਾਂਦੇ ਰਹਿੰਦੇ ਹੋ ਲੋਕਾਂ ਤੋਂ, ਨਾਲੇ ਆਪਣੇ ਟਾਈਮ ਖਰਾਬ ਕਰ ਰਹੇ ਹੋ, ਪੈਸੇ ਖਰਾਬ ਕਰ ਰਹੇ ਹੋ, ਠੀਕ ਹੈ ਜੀ। ਇਹ ਚੀਜ਼ ਆ ਦੇਖ ਲਓ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵੀ ਭਾਈ ਮੈਂ ਦੋ Appointment ਤੇ ਬੁੱਕ ਕੀਤੀਆਂ ਹੋਈਆਂ। ਇੱਧਰ ਤੁਸੀਂ ਦੇਖੋ ਜੀ, ਮੈਂ ਦੋ ਅਪਾਇੰਟਮੈਂਟਾਂ ਬੁੱਕ ਕੀਤੀਆਂ ਹੋਈਆਂ ਨੇ ਪਹਿਲੀਓ, ਠੀਕ ਹੈ ਜੀ। ਤੇ ਉਹੀ ਚੀਜ਼ ਆ ਵੀ ਜੇ ਤੁਸੀਂ ਆਪਦਾ ਕੰਮ ਬਾਈ ਆਪ ਤੋਂ ਕਰੋਗੇ ਫਿਰ ਸਭ ਕੁਝ ਹੋਊਗਾ, ਜੇ ਨਹੀਂ ਕਰਨਾ, ਨਿਰਾ ਪੂਰਾ ਏਜੰਟਾਂ ਤੇ ਰਹਿਣਾ, ਫਿਰ ਤਾਂ ਧੱਕੇ ਖਾਣੇ ਨੇ ਖਾਈ ਜਾਓ, ਛਿੱਤਰ ਖਾਣੇ ਨੇ ਖਾਈ ਜਾਓ ਇਹਨਾਂ ਤੋਂ, ਤੁਹਾਡੀ ਮਰਜ਼ੀ ਆ। ਤੁਹਾਡੇ ਜੋ ਕਿਸੇ ਭੈਣ ਭਰਾ ਨੇ ਲੈਂਗੁਏਜ ਵਾਲੀ Appointment ਬੁੱਕ ਕਰਨੀ ਆ, ਕਿਸੇ ਨੇ ਅਪਲਾਈ ਕੀਤਾ ਹੋਇਆ ਜਾਂ ਕਰਨਾ ਚਾਹੁੰਦਾ, ਜਾ ਕੇ ਅੱਜ ਕਰ ਸਕਦਾ ਤੇ ਤੁਹਾਨੂੰ ਉਨੱਤੀ ਦਸ ਦੀ ਜਿਹੜੀ Appointment ਮਿਲ ਰਹੀ ਆ। ਉਹ ਤਾਂ ਮੈਂ ਅੱਜ ਕੁਦਰਤੀ ਬੈਠ ਗਿਆ, ਤੁਹਾਨੂੰ ਤਾਂ ਸ਼ੇਅਰ ਕਰਤੀ ਇਨਫੋਰਮੇਸ਼ਨ।